ਬਾਈ ਜੀ, Mana dairy farm ਦੇ ਸਾਰੇ ਹੀ ਭੈਣ ਭਰਾਵਾਂ ਦਾ welcome ਆ। ਤੇ ਬਾਈ ਕੋਲ ਤਿੰਨ ਪਸ਼ੂ ਬਹੁਤ ਸੋਹਣੇ, ਕਰਨੀਲੀ ਦੀ ਝੋਟੀ ਵੱਡੀ, ਬਹੁਤ ਟੌਪ ਕਲਾਸ ਵਧੀਆ ਤੇ ਤਿਆਰ ਆ, ਦੋ ਤਿੰਨ ਦਿਨ ਹੀ ਖੜਦੀ ਸੂਣ ਦੇ ਵਿੱਚ ਤੇ ਵਧੀਆ ਝੋਟੀ ਬਾਈ ਕੋਲ। ਤੇ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ,
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਜੀ? ਠੀਕ ਠਾਕ ਜੀ?
ਬੜੀ ਕਿਰਪਾ ਜੀ।
ਹਾਂ ਵਧੀਆ, ਠੀਕ ਠਾਕ ਜੀ। ਜਿੰਨੇ ਭੈਣ ਭਰਾ Mana dairy farm ਤੇ ਜੁੜੇ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ ਤੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ, ਵੱਧ ਤੋਂ ਵੱਧ ਵੀਡੀਓ ਨੂੰ ਪਿਆਰ ਦਿੰਦੇ ਆ। ਤੇ ਜਾਨਵਰ ਵੀਰ ਜੀ ਆਪਣੇ ਕੋਲ ਹਰ ਵਕਤ ਦੱਸਿਆ ਵੀ ਹੁੰਦੇ ਤਿੰਨ ਚਾਰ, ਤੇ ਤਿੰਨ ਕੁ ਝੋਟੀਆਂ ਵਿੱਚੋਂ ਕੱਲ੍ਹ ਦੀਆਂ ਵੇਚੀਆਂ ਸੀ।
ਹਾਂਜੀ ਹਾਂਜੀ
ਉਹਦਾ ਕੱਲ ਵੀਡੀਓ ਪਾਉਣੀ ਸੀ ਤੇ ਬਾਰਿਸ਼ ਬੂਰਸ਼ ਕਰਕੇ ਥੋੜਾ ਥੋੜੀ ਬਾਰਿਸ਼ ਕਰਕੇ ਤੇ ਵੀਡੀਓ ਲੇਟ ਹੋ ਗਈ।
ਹਾਂਜੀ
ਕੱਲ ਸਾਰੀ ਦਿਹਾੜੀ ਮੀਂਹ ਆਉਂਦਾ ਰਿਹਾ ਤੇ ਤਾਂ ਕਰਕੇ ਤੇ ਅੱਜ ਆਪਣੇ ਕੋਲ ਵਿੱਚੋਂ ਮਾਲ ਵੇਚਿਆ ਸੀ ਕੋ ਚੰਗੀ ਨਾਮੀ ਝੋਟੀ ਨੀਲੀ ਰਾਵੀ,
ਹਾਂ ਹਾਂਜੀ,
ਵੱਡੀ
ਠੀਕ ਜੀ।
ਨੀਲੀ ਰਾਵੀ ਦਾ ਸਿਰਾ, ਚੰਗੀ ਕੁਆਲਿਟੀ ਵਾਲੀ, ਜਿਹਨੇ ਕਦੇ ਲੈਣੀ ਲੈਣੀ ਪਰਖਣਾ, ਪਰ ਜਾਨਵਰ ਆ ਜਿਹਨੂੰ ਕਹਿੰਦੇ
ਹਾਂਜੀ,
ਵੱਡੀ ਵੀਰ ਜੀ,
ਆ।
ਸਹੀ ਗੱਲ ਬਾਈ ਜੀ, ਪੂਰੀ ਤਗੜੀ।
ਵਿਖਾਓ ਮਗਰੋਂ।
ਮੈਂ ਉਹਨਾਂ ਵੀ ਇੱਕ ਕੁਆਲਿਟੀ ਆ ਤੇ ਚੀਜ਼ ਆ, ਨਿਸ਼ਾਨਾ ਆ। ਕਾਮਲਪੁਰੇ ਦਾ ਮੁੰਡਾ ਆ ਆਪਣਾ, ਬੜਾ ਪੱਕਾ ਭਰਾ ਚੰਨ।
ਚੰਨ ਵੀਰ ਨਾਂ ਦਾ, ਚੰਨ ਵੀਰ ਆ, ਕਾਮਲਪੁਰੇ ਦਾ ਵੀਰ ਆ, ਡੇਰੇ ਤੇ ਮਾਝੀ ਦੀ ਸੱਟ ਦੇ ਵਿੱਚ ਤੇ ਜੋਗੇ ਵੀਰ ਦਾ ਘਰ ਆ, ਉਹਦੇ ਘਰੋਂ ਮੈਂ ਲਈ ਆ ਤੇ ਮੈਂ ਤਾਂ ਡੇਰਾ ਉੱਥੋਂ ਲਈ ਮੈਂ।
ਹਾਂਜੀ ਹਾਂਜੀ, ਠੀਕ ਹੈ ਬਾਈ ਜੀ, ਠੀਕ ਜੀ,
ਇਹ ਵੀਰ ਝੋਟੀ ਦੀ ਬੜੀ ਫੁੱਲ ਗਰੰਟੀ ਆਈ ਆ, ਪਰ ਅਸੀਂ ਇਹਦੇ ਬਾਰੇ ਇੱਕ ਰੁਪਈਏ ਦੀ ਗੱਲ ਨਹੀਂ ਦੱਸਣੀ, ਕੋਈ ਆਪਣੀ ਨਿਗਾਹ ਨਾਲ ਲੱਲੇ,
ਹਾਂਜੀ, ਚੰਨ ਵੀਰ ਨੂੰ
ਠੀਕ ਹੈ,
ਆਪੇ ਨਿਗਾਹ ਕੋ ਲਵੇ।
ਆਪਣੀ ਨਿਗਾਹ ਨਾਲ ਲੱਲੇ, ਪਰਖੀ ਬੰਦੇ ਨੇ ਗੱਲ ਕਹਿਣ ਨਹੀਂ ਦੇਣੀ ਕਿੰਨਾ ਦੁੱਧ ਇਹਨੇ ਕੱਢਣਾ।
ਸਹੀ ਗੱਲ ਬਾਈ ਜੀ।
ਵੱਡੀ ਝੋਟੀ
ਐਡੀ ਜ਼ਿਆਦਾ ਕੁਆਲਿਟੀ ਵਾਲੀ ਆ। ਅਜੇ ਇਹਦੇ ਆ ਥੱਬਾ ਲਾਇਆ ਥੱਲੇ, ਅਜੇ ਇਹਦੇ ਗਿਣਤੀ ਦੇ ਦਿਨ ਅੱਠ ਰਹਿੰਦੇ ਆ ਜਿਹੜੇ ਪੂਰੇ ਹੋਣ ਚ ਹੀ, ਉਤਲੇ ਖਾਨੇ ਵੱਖ
ਗਿਣਤੀ ਦੇ ਅੱਠ ਦਿਨ ਪਏ ਜੇ ਕੋਲੇ ਤੇ ਵਧੀਆ ਨੀਲੀ ਝੋਟੀ ਬਾਈ ਲੈ ਕੇ ਆਏ ਆ, ਬਹੁਤ ਸੋਹਣੀ ਤੇ ਵਧੀਆ ਪੂਰੀ ਸਿਰਾ
ਲੋਕੀ ਵੀ ਜੀ ਆਖ ਦਿੰਦੇ ਆ, ਪਰ ਬੰਦਾ ਹਰ ਵਾਰ ਨਹੀਂ ਚਾਹੀਦਾ, ਪਰ ਹਜੇ ਵੀ ਇੱਥੋਂ ਤੱਕ ਆਉਂਦੇ ਬੰਦੇ ਨਾਲ ਉੱਚੀ ਆ ਵੀ
ਤੇ ਸੇਵਾ ਕੀਤੀ ਬਾਬਾ ਜੀ, ਸਾਂਭੀ ਆ ਕਿਸੇ ਨੇ
ਸਾਂਭੀ ਆ ਵੀਰ।
ਝੋਟੀ, ਬੰਦੇ ਨਾਲ ਉੱਚੀ ਆ।
ਹਨਾ। ਸਹੀ ਗੱਲ ਜੀ।
ਅਜੇ ਵੀਰ ਥੋੜਾ ਹੇਜ ਕੀਤਾ ਆ, ਓਪਰਾਪਨ ਬਣਾਇਆ ਝੋਟੀ ਨੇ ਆ ਕੇ।
ਹਾਂਜੀ,
ਐਡੀ ਜ਼ਿਆਦਾ ਪੱਥਰ ਵਰਗੀ ਆ, ਗੱਲ ਹੀ ਕੋਈ ਨੀ।
ਖਿਲਾਰ ਦੋ, ਖਿਲਾਰੋ ਤੇ ਖਿਲਾਰੋ
ਪਹਿਲੇ ਸੇ ਉਦੋਂ ਵੀ ਆਏ ਵੀਰ ਹੋਣੀ ਮੈਂ। ਹਾਂਜੀ,
ਆ ਜਿਹੜੀ ਬਾਡੀ ਬੂਡੀ ਆ ਤੇ ਠੰਡੀ ਵੇਖੋ ਬੜੀ ਆ, ਗੱਬਣ ਬਹੁਤ ਜ਼ਿਆਦਾ
ਸਿੰਗੀ ਸੰਗੀ ਵਿਖਾਓ, ਰਿੰਗ ਰੁੰਗ ਵੇਖੋ ਕੀ ਸਿੰਗੀ ਸੰਗੀ ਦਾ ਲੱਗਾ।
ਖਿਲਾਰੋ,
ਲਓ ਵੀਰ ਜੀ,
ਸ਼ਕੀਨੀ ਸ਼ਕੂਨੀ ਬੜੀ ਆ, ਬਹੁਤ ਜ਼ਿਆਦਾ
ਬਹੁਤ ਵਧੀਆ ਬ੍ਰਾਂਡ ਵੀ ਤੋਰੀਏ ਵੀ
ਤੋਰੋ ਬਾਈ, ਤੋਰੋ।
ਸੋਹਣ ਪੁਣਾ ਤੇ ਸ਼ਕੀਨੀ ਤੇ ਇੰਨੀ ਆ ਵੀ ਹੱਦੋਂ ਵੱਧ।
ਸਹੀ ਗੱਲ। ਬਹੁਤ ਸੋਹਣੀ ਝੋਟੀ ਬਾਈ ਨੀਲੀ ਦੀ ਤੇ ਵੱਡੀ ਬ੍ਰਾਂਡ ਤੇ ਰਿਕਾਰਡ ਵਾਲੀ ਝੋਟੀ ਆ ਜਾਈ ਬਾਈਆਂ ਕੋਲ, ਬਹੁਤ ਵਧੀਆ।
ਬੜੀ ਵੱਡੀ ਵੀ ਝੋਟੀ ਪਿਓਰ ਨੀਲੀ ਦਾ ਵੀ ਜੀ ਜੇ। ਹਾਂਜੀ ਹਾਂਜੀ, ਬਹੁਤ ਵਧੀਆ ਬ੍ਰਾਂਡਰ ਪੀਸ ਹੈ ਵੀਰ ਜੀ।
ਮੈਂ ਵੀਰ ਮਈਆਂ ਬੜੀਆਂ ਆ, ਪੱਧਰੀਆਂ ਪੁੱਧਰੀਆਂ ਮਈਆਂ ਵਿੱਚ, ਪਰ ਮਹੀਂ ਥੋੜੀ ਭਾਵੇਂ ਪੰਜਾਹ ਹਜ਼ਾਰ ਲਈਏ, ਮਹੀਂ ਲਈਦੀ ਸਾਫ਼, ਜਿਹੜੀ ਸਾਰੇ ਬੰਨੇ ਆਲੇ ਦੁਆਲੇ ਸਾਫ਼ ਹੋਵੇ।
ਹਾਂਜੀ, ਠੀਕ ਜੀ,
ਸਾਫ਼ ਮਹੀਂ ਕਿਤੋਂ ਕਦੇ ਵੀ ਲੋੜ ਪੈ ਜੇ ਨਾ ਭੈਣ ਭਰਾ ਨੂੰ, ਕਿਸੇ ਨੂੰ ਵੀ, ਆਪ ਨੂੰ ਵੀ, ਬੰਦਾ ਪੈਸੇ ਵਾੜ ਜਾਂਦਾ, ਹਰ ਗਾਹਕ ਲੈਂਦਾ।
ਸਹੀ ਗੱਲ ਜੀ।
ਪਰ ਜਿਹੜਾ ਮੈਂ ਨੂੰ ਸਰੀਰ ਲੱਗਾ ਨਾ, ਕੱਲੀ ਕੱਲੀ ਚਿੱਪਰ ਘੱਟ ਘੱਟ ਲੱਗੀ ਵਾਲੇ ਦਵਾਲੇ ਥਣ ਫਾੜੀ ਵਾਲਾ ਚੱਡਾ ਪੂਛ,
ਦੇਖੋ ਵੀਰ ਜੀ, ਇਹ ਇਹ ਇੱਥੇ ਆਉਣੀ ਇਹਦੇ
ਸਹੀ ਗੱਲ।
ਬਹੁਤ ਹੀ ਜ਼ਿਆਦਾ ਅੰਗ ਲੱਗਾ ਝੋਟੀ ਨੂੰ, ਕੱਲਾ ਕੱਲਾ ਜਦੈਨ ਕੁਆਲਿਟੀ।
ਝੋਟੀ ਵੇਖੋ। ਅਰੇ ਇੱਥੇ ਝੋਟੀ ਆਉਣੀ ਵੀਰ ਜੀ, ਵੇਖੋ ਇੱਥੇ ਆਉਣੀ ਝੋਟੀ, ਵੇਖੋ ਥਣ ਵੀ ਲੱਗਾ ਬਰਾਬਰ।
ਪੂਰਾ ਤਗੜਾ ਪੀਸ ਨੀਲੀਆਂ ਵਿੱਚੋਂ ਬਾਈ, ਜਿੰਨੀਆਂ ਤੇ
ਹਾਂ, ਚੱਡਾ ਫਾੜੀ ਵਾਲਾ
ਝੋਟੀ ਵੀਰ ਜਿਹੜੀ ਦੇਣ ਲੈਣ ਝੋਟੀ ਦਾ ਰੇਟ ਕਰਾਂਗੇ
ਨੀਲੀਆਂ ਵੀ ਬੜੀਆਂ ਵੇਚੀਆਂ, ਪਰ ਟੌਪ ਦੀ ਨੀਲੀ ਇਹੋ ਹੀ ਆਦਾ ਹੈਂ।
ਇਹ ਲਈ ਆਹ ਆਈ ਦੋੜ ਵੀਰ ਜੀ, ਇਹੋ ਆਈ ਬ੍ਰਾਂਡ ਦਾ।
ਪੂਰੀ ਕੁਆਲਿਟੀ ਆ ਵੀਰ। ਇੱਕ ਝੋਟੀ ਸਾਡੇ ਕੋਲ ਪਿਛਲੇ ਸੂਏ ਝੋਟੀ ਵੇਚੀ ਹੈ, ਚਲ ਗਈ ਸਰਬਕੋਟ, ਉਹ ਵੀ ਬੜੀ ਝੋਟੀ ਨਾਮੀ ਤੇ ਉਹਦਾ ਜਦੈਨ ਕਾਪੀ ਆ ਸਾਰੀ, ਬਹੁਤ ਜ਼ਿਆਦਾ ਜ਼ਬਰ ਆ।
ਹਾਂਜੀ, ਠੀਕ ਜੀ, ਠੀਕ ਜੀ,
ਆ ਜੇ ਵੀਰ ਨੇ ਵੀਰ ਜੀ ਦਵਾਈ ਹੈ ਨਾ, ਉਹ ਕਹਿੰਦਾ ਵੀ ਮੈਨੂੰ ਵੀਰ ਭਰਾ ਬੜੇ ਫੋਨ ਕਰਦੇ, ਪਰ ਤੁਹਾਡੀ ਵਾਰੀ ਆ, ਤੁਹਾਡੀ ਵਾਰੀ ਆ, ਤੁਹਾਨੂੰ
ਹਾਂਜੀ, ਠੀਕ ਜੀ,
ਕਹਿੰਦਾ ਝੋਟੀ ਇੱਕ ਕਾਮਲਪੁਰਾ
ਦਵਾਉਣੀ, ਤੁਸੀਂ ਮਾਣ ਕਰਦੇ ਮੇਰਾ।
ਠੀਕ ਜੀ,
ਇੱਕ ਉਹਨੇ ਵੈੜ ਦਵਾਈ ਆ ਤੇ ਇੱਕ ਮਹੀਂ
ਕੱਲ ਵਹਿੜ ਆਈ ਤੇ ਇੱਕ ਝੋਟੀ ਆਈ ਆ,
ਹਾਂਜੀ।
ਦਵਾਈ ਆ, ਦੋ ਡੰਗ ਕੱਲ ਦਵਾਈ ਆ ਵੀਰ ਜੀ।
ਤੇ
ਤੇ ਕੀ ਮੁੱਲ ਪਾਈਏ ਰੱਖਿਆ ਜੇ?
ਮੁੱਲ ਦੇਣ ਲੈਣ ਜਿਹਾ ਕਰਾਂਗੇ
ਮੋਲ
ਅੱਜ ਮੁੱਲ ਕਰ ਦੋ, ਲੋਕੀ ਬੜੇ ਵੀਰ ਕਹਿੰਦੇ ਮੁੱਲ ਕਰਦੇ ਨਹੀਂ, ਕਰ ਦੋ
ਜਾਇਜ਼।
ਪਰ ਵੀਰ ਜੀ ਮੁੱਲ ਤੇ
ਅੱਜ।
ਨਹੀਂ, ਮੁੱਲ ਕਰਨਾ ਚਾਹੀਦਾ।
ਮਹੀਂ ਦਾ, ਮਹੀਂ ਦੇ ਸਾਣਾ ਦੋ ਲੱਖ ਦੀ ਬਾਹਰ ਆ,
ਮੁੱਲ ਵੀਰ ਅਸੀਂ ਨਾ ਇਹ ਨਹੀਂ ਵੀ ਕਹੀਦਾ ਫੋਨ ਤੇ ਮੁੱਲ ਵੀ ਅਸੀਂ ਬੜੀ ਬੜਾ ਵੀ ਦੋ ਢਾਈ ਲੱਖ ਦੀ ਮਹੀਂ ਵੇਚ ਦੇਣੀ ਆ।
ਜ਼ਿਆਦਾ ਪੈਸੇ ਲੈਂਦੇ ਆ ਮੰਗਿਆ
ਹਾਂਜੀ
ਮਹੀਂ ਮਹੀਂ ਦਾ ਮੁੱਲ ਹੋਣਾ ਝੋਟੀ ਅੱਜ ਵੀ ਸਾਡੇ ਕੋਲ ਦੋ ਲੱਖ ਦੀ ਝੋਟੀ ਆ, ਪਰ ਸਾਰੇ ਕਹਿੰਦੇ ਜੇ ਬਾਜ਼ਾਰ ਡਿੱਗਾ ਡਿੱਗਾ ਤੇ ਇਹਨਾਂ ਦੀ ਮੰਨ ਲੈਂਦੇ, ਪਰ ਜਾਇਜ਼ ਦੇਵਾਂਗੇ
ਹੈਗੀ ਆ,
ਹਾਂਜੀ
ਹਾਂ ਨਾ।
ਪਰ ਟਿੱਕਾ ਨਹੀਂ ਹੈਗਾ ਵੀਰ, ਉਹ ਤਾਂ ਸਹੀ ਦਿੰਦੇ ਆ।
ਪਰ ਇੱਕ ਗੱਲ ਹੈਗੀ ਆ ਵੀਰ, ਜਿਹੜੇ ਬੰਦੇ ਦੇ ਘਰ ਗਏ ਆ ਕੱਲ ਇੱਕ ਬਜ਼ੁਰਗ ਸੀ ਤੇ ਅਸੀਂ ਆਖਿਆ ਵੀ ਪਾਪਾ ਬਾਜ਼ਾਰ ਡਿੱਗਾ ਆ, ਸਾਉਣ ਆ।
ਹਾਂਜੀ ਹਾਂਜੀ,
ਕਹਿੰਦਾ ਸਾਉਣ ਚ ਕਿਹੜੀਆਂ ਰੁੜ ਕੇ ਆਈਆਂ,
ਉਹ ਉਹਨਾਂ ਦੇ ਰੁੜ ਕੇ ਆਉਂਦੀਆਂ ਸੌਂ ਦੇ ਵਿੱਚ ਇੰਨੀ ਕਹਿੰਦਾ ਵੀਰ
ਸਹੀ ਗੱਲ ਬਾਬਾ ਜੀ, ਸਹੀ ਗੱਲ,
ਦੇਖੋ ਜੀ, ਚੰਗੇ ਡੰਗਰ ਦਾ ਵੀ ਜੀ ਮੁੱਲ ਸਦਾ ਭਾਰ ਹੀ
ਚੰਗਾ ਹੀ ਲੱਗਦਾ,
ਬਾਰਾਂ ਮਹੀਨੇ
ਪੈਂਦਾ ਨਾ ਵਾ।
ਸਹੀ ਗੱਲ ਹੈ।
ਰਹਿੰਦਾ ਆ,
ਆਖ ਨੂੰ ਅਸੀਂ ਵੀ ਆਖੀ ਜਾਂਦੇ ਹਾਂ ਵੀ ਮਈਆਂ ਸਸਤੀਆਂ, ਪਰ ਸਸਤਾ ਚੰਗਾ ਡੰਗਰ ਨਹੀਂ ਹੁੰਦਾ।
ਫੇਰ
ਚੰਗਾ ਡੰਗਰ ਨਹੀਂ ਵੀਰ ਜੀ ਮਿਲਦਾ।
ਇਹ ਮਹੀਂ ਕੋਈ ਲੈ ਜੇ, ਅਗਲੇ ਸੂਏ ਨੂੰ ਅਸੀਂ ਫੇਰ ਪੰਦਰਾਂ ਵੀਹ ਹਜ਼ਾਰ ਰੁਪਇਆ ਮੁਨਾਫਾ ਦੇ ਕੇ ਲਿਆਵਾਂਗੇ।
ਸਹੀ
ਸੂਆ ਚੋਲ ਲੈ ਵੀਰ,
ਸੂਆ ਚੋਲੇ
ਗੱਲ, ਸਹੀ ਗੱਲ ਜੀ, ਹਾਂ,
ਚੀਜ਼ ਮਹਿੰਗੀ ਮਹਿੰਗੀ
ਇਹ।
ਪਰ ਮਹੀਂ ਰੱਖੇ
ਹੋਣੀ ਆ।
ਹਾਂ ਹਾਂ ਹਾਂ, ਸਮਾਂ ਸਮਣਾ ਵਧਣੀ ਆ।
ਇਸ ਤਰ੍ਹਾਂ ਦੀ ਰਾਜੀ। ਜਿਹੜੀ ਗੱਲ ਜਾਨਵਰ ਆ ਵੀਰ, ਕੁਆਲਿਟੀ ਆ, ਮੁੱਲ ਦਾ ਦੇਣ ਲੈਣ ਮੁੱਲ ਕਰੀਏ ਭਾਵੇਂ ਡੇਢ ਇੱਕ ਚਾਲੀ ਦੀ ਝੋਟੀ ਦੇਣ ਲੈਣ ਦਵਾਂਗੇ,
ਸਹੀ ਗੱਲ। ਇੱਕ ਚਾਲੀ, ਇੱਕ ਪੈਂਤੀ ਦੀ, ਹਾਂ ਨਾ, ਚਲੋ ਠੀਕ ਆ।
ਇੱਕ ਪੈਂਤੀ ਦੀ, ਇੱਕ ਪੈਂਤੀ ਦੇਣੀ ਆ, ਇੱਕ ਪੈਂਤੀ ਦੇਣੀ ਆ। ਆ
ਤੇ ਟੀ ਵੱਡੀ ਝੋਟੀ ਦੇ ਪ੍ਰਕਾਰ ਵਾਲੀ ਤੇ ਇੱਕ ਪੈਂਤੀ ਬਾਈ ਕਹਿੰਦਾ ਅੱਜ ਦੇਵਾਂਗੇ, ਮੁੱਲ ਵੀ ਕਰਤਾ ਜੇ।
ਇੱਕ ਲੱਖ ਪੈਂਤੀ
ਤੇ ਅੱਜ
ਕਰਤਾ ਵੀਰ ਜੀ
ਹਜ਼ਾਰ ਦੀ ਝੋਟੀ ਦੇਣ ਲੈਣ ਦਵਾਂਗੇ।
ਤੁਸੀਂ ਆਪੇ ਦੱਸੋ ਵੀ ਝੋਟੀ ਦਾ ਮੇਜ਼ ਦਾ ਮੁੱਲ ਆ ਹਿਸਾਬ ਨਾਲ, ਹਨਾ?
ਮੋਲ ਲਿਆ ਵੇਖੋ, ਚਿੱਪਣਾ ਵਾਂਗੂ ਝੋਟੀ ਲੱਗੀ ਵੀਰ ਜੀ,
ਜੇ ਕੋਈ
ਸਹੀ ਗੱਲ,
ਝੋਨਾ
ਕਹੇ ਨਾ ਬੜਾ ਇਹ ਵਿੱਚੋਂ ਵੱਡਾ ਕੰਮ ਕਰ ਲਓ, ਉਹ ਵੀ ਹੈ ਨਹੀਂ ਜੇ, ਐਵੇਂ ਜਾਇਜ਼ ਕੀਤਾ ਕੰਮ ਰਲ ਮਿਲ ਕੇ।
ਉਹ ਨਹੀਂ ਜਗਾ। ਹਾਂ,
ਸਹੀ ਗੱਲ, ਸਹੀ ਗੱਲ ਜੀ,
ਦੇਣ ਲੈਣ ਤੇ ਠੰਡੀ ਝੋਟੀ ਆ ਜਿਹੜੀ ਗੱਲ ਆ,
ਸਹੀ ਗੱਲ।
ਚਮੜੀ ਚਮੜੀ ਵਿਖਾਓ, ਸਰੀਰ ਕੀ ਲੱਗਾ ਝੋਟੀ ਦਾ, ਪੁੱਟ ਪਿੱਠਾ ਵੇਖੋ ਲੱਗਾ ਹਨਾ ਵੀਰ ਜੀ।
ਦੇਖੋ ਕੱਦ ਕੁੱਦ ਪੂਰਾ ਜਵਾਨ ਤਗੜਾ।
ਹਾਂ, ਉਹਦਾ ਲੱਗਾ ਸਰੀਰ।
ਬਹੁਤ ਜ਼ਿਆਦਾ ਕੁਆਲਿਟੀ ਵਾਲੀ ਤੇ ਠੰਡੀ ਧੀਰੀ
ਵੀਰੇ ਅਸੀਂ ਅਸੀਂ ਵੀ ਚੰਗੀਆਂ ਰੂਹਾਂ ਵੱਲ ਵੇਖ ਕੇ ਅਸੀਂ ਪਛਾਣ ਨਹੀਂ ਹੁੰਦੇ, ਅਸੀਂ ਵੀ ਪੈਸੇ ਲਾ ਦਿੰਦੇ ਗਾਲੇ ਬੰਨੇ।
ਸਹੀ ਗੱਲ, ਸਹੀ ਗੱਲ, ਸਹੀ,
ਵੀਰ। ਮਹੀਂ ਹੋਵੇ ਕੋਈ ਚੰਗੀ ਬੰਦਾ ਫੋਟੋ ਪਾ ਦੇ ਤੇ ਮਹੀਂ ਦਾ ਮੁੱਲ ਲਾਈਦਾ, ਪਰ ਮੈਂ ਚੰਗੀ ਹੋਵੇ
ਹਾਂ, ਲਾਈਦਾ ਚੰਗੀ ਹੋਣੀ ਚਾਹੀਦੀ ਆ ਚੀਜ਼ ਵੀ ਜੀ, ਬ੍ਰਾਂਡਰ ਚੀਜ਼ ਹੋਣੀ ਚਾਹੀਦੀ ਜੇ।
ਬਿਲਕੁਲ ਸਹੀ ਗੱਲ ਜੀ।
ਜ਼ਿਆਦਾ ਕੁਆਲਿਟੀ ਵਾਲੀ। ਜਿਹੜਾ ਵੀਰ ਭਰਾ ਲੈ ਗਿਆ ਨਾ, ਯਾਦ ਕਰੂਗਾ ਕਿਤੇ ਵੀ ਠੀਕ ਜਾਨਵਰ ਆ,
ਹਾਂਜੀ,
ਇਹਦੇ ਕੰਧ ਤੇ ਨਾਲ ਖਾਣ ਵਾਲੀ ਗੱਲ ਜੇ ਮਾਜੀ ਦੀ।
ਐਡੀ ਜ਼ਿਆਦਾ ਚੰਗੀ ਆ।
ਹਾਂ,
ਬਾਕੀ ਗੱਲ ਹੀ ਆ ਗਈ ਵੀਰ ਆਪਣੇ ਕੋਲ ਮਹੀਂ ਤਾਜੀ ਸੂਈ,
ਬਹੁਤ ਵਧੀਆ ਪੀਸ
ਠੀਕ,
ਰਾਈ
ਬਾਕੀ ਮਹੀਂ ਆ ਗਈ ਤਾਜੀ ਸੂਈ, ਕੱਟੀ
ਹਾਂਜੀ
ਕੱਟੀ ਮਗਰ ਤਾਂ ਨਾਲੇ
ਮਗਰ ਜੇ ਕੋਈ ਅੱਠਾਂ ਦਾ ਸੂਆ ਲਾ ਲੇ, ਦਸਾਂ ਦਾ ਲਾ ਲੇ, ਦੂਜਾ ਸੂਆ ਜੇ ਤੇ ਤਾਜੀ ਅਜੇ ਝੋਟੀ ਆ ਬਿਲਕੁਲ, ਦੁੱਧ ਹੋਊ ਨੌ ਦਸ, ਅੱਠਾਂ ਦੀ ਗਰੰਟੀ ਆ।
ਹਾਂਜੀ, ਠੀਕ ਜੀ,
ਜਿਹੜੀ ਗੱਲ ਹੈ ਜੇ ਬਿਲਕੁਲ ਤਾਜੀ, ਲੇਵਾ ਲੂਆ ਬਹੁਤ ਜ਼ਿਆਦਾ ਸਾਫ਼ ਆ।
ਅੱਠਾਂ ਕਿਲੋ ਦੀ ਗਰੰਟੀ ਹੈ ਵੀਰ।
ਇੱਕ ਰੰਗ ਕਾਲੀ ਝੋਟੀ ਆ, ਬਹੁਤ ਜ਼ਿਆਦਾ ਚੰਗੀ ਆ, ਦੁੱਧੋਂ ਅਜੇ ਵਧਣੀ ਆ,
ਇਹ ਵੀ ਜੀ ਚਵਾ ਪਸਮਾ ਇੰਨਾ ਲੱਗਾ ਪੋਲਾ ਰੂ ਵਰਗਾ ਮਹੀਂ ਝੋਟੀ ਨੂੰ ਕਾਹਨੂੰ ਗੱਲਾਂ ਵੇਖੋ ਮੋਹਰਾ ਜੇ ਇੱਕ ਵਾਲ
ਬਹੁਤ ਜ਼ਿਆਦਾ ਤਾਜ਼ੀ ਸੂਈ।
ਠੀਕ ਹੈ ਜੀ।
ਚਿੱਟਾ ਨਹੀਂ ਨਾ ਸਿਰ 'ਚ ਨਾ ਮੱਥੇ 'ਚ। ਐਂ ਕਰਦੀ ਵੀ ਕੈਮਰੇ ਕਰਦੀ ਵੀ ਜੀ ਲੰਮੀ ਤੋਰ ਤੇ ਵੀ।
ਧਿਆਨ ਧਿਆਨ ਲੈ ਆਓ, ਲੈ ਆਓ ਫਿਰ।
ਲੈ ਲੈ ਮੋੜ ਤੋਂ ਮੋੜ ਮੋੜ ਤੇ ਕੋਈ ਨੀ,
ਇਹ ਕਹਿੰਦਾ ਵੀ ਜੀ ਕੈਮਰੇ ਡਰਦੀ ਆ, ਇਹ ਖੱਟੀ ਹੋੜੇ ਕਰਦੀ ਆ। ਮੁੱਲ ਵੀ ਨਿਕਲ ਗਿਆ ਜੀ ਆ ਨਿਕਲ ਨਹੀਂ ਮੁੱਲ ਰੋਕਣਾ ਭਾਵੇਂ ਹੀ ਦੇਣੀ ਜੀ।
ਮੁੱਲ ਵੀ ਇਹਦਾ ਜਾਇਜ਼। ਇਹ ਝੋਟੀ ਨਾ ਵੀਰ ਜਿਹੜਾ ਵੀ ਵੀਰ ਭਰਾ ਲੈ ਗਿਆ ਲੱਖ ਥਾਂ ਕਰ ਲਿਆ ਤੇ ਨਹੀਂ ਮਾਰਦੀ,
ਦੇਖੋ ਵੀ ਜੀ ਕਿਹੜਾ ਕਿਹੜਾ ਵਿਖਾਓ ਜੀ,
ਬਿਲਕੁਲ ਜਾਇਜ਼ ਭਾਅ ਨਾਲ।
ਕਿਹੜਾ ਵਿਖਾਓ ਵੀ ਜੀ ਕੀ ਲੱਗਾ ਵੇਖੋ ਇੱਥੇ ਜੜਾ ਖਾਓ ਕੀ ਲੱਗਾ। ਇਹ ਥੋੜੀ ਕਰਦੀ ਆ ਬੂਥ ਦੀ ਫੜ ਕੇ ਤੇ
ਸਹੀ ਗੱਲ।
ਮੁੱਲ ਵੀਰ ਝੋਟੀ
ਹਾਂਜੀ ਹਾਂਜੀ।
ਬਹੁਤ ਵਧੀਆ।
ਦਾ ਪਝੱਤਰ ਹਜ਼ਾਰ ਤੇ ਬਹੱਤਰ ਦੀ ਦੇ ਦਾਂਗੇ,
ਸੱਤਰ ਦੀ ਦੇਣੀ ਆ, ਸੱਤਰ ਦੀ
ਸੱਤਰ ਦੇ,
ਪੂਰੇ ਸੱਤਰ ਦੀ।
ਦੇਣੀ ਆ।
ਸੱਤਰ ਦੀ। ਚਲੋ ਠੀਕ ਹੈ।
ਆ ਜੇ ਲੋਕੀ ਤੇ ਮਾਤਾ ਪਈ ਤੇ ਮੰਦਾ ਤੇ ਮੰਦਾ ਚੱਲਣ ਦੇ।
ਚਲੋ ਜੀ,
ਮਨਾ ਮਨਾ ਜਾਂ ਦੋ ਛੱਡ
ਬਹੁਤ
ਸੱਤਰ ਹਜ਼ਾਰ ਦੀ।
ਦਾਂਗੇ ਅਠਾਹਠ ਦੀ,
ਠਾਠ ਦੀ ਹੋ ਗਈ ਜੇ।
ਠੀਕ ਜੀ।
ਅਠਾਹਠ ਹਜ਼ਾਰ ਦੀ ਦੇ ਦਾਂਗੇ। ਜਿਹੜੀ ਗੱਲ ਆ, ਜਿਹੜਾ ਵੀਰ ਭਰਾ ਲੈ ਗਿਆ ਨਾ ਝੋਟੀ
ਕਈ ਵੀਰ ਜੀ ਗੁੱਸਾ ਕਰਦੇ ਵੀ ਤੁਸੀਂ ਵੀਡੀਓ ਮਗਰੋਂ ਪਾਈ ਤੇ ਵੇਖੀ ਪਹਿਲੋਂ ਵੇਖੀ ਆ।
ਬੰਦੇ ਇੱਕੋ ਲੈਣੀ ਆ, ਇੱਕੋ ਵੀਰ ਨੇ
ਹਾਂਜੀ, ਸਹੀ ਗੱਲ ਜੀ।
ਉਹ ਅੱਜ ਦੀ ਜਿਹੜੀ ਆ, ਹਰ ਕੋਈ ਬੰਦਾ ਸੋਚਦਾ ਵੀ ਲੈ ਲਈਏ।
ਲੈਣੀ ਜੇ। ਹਾਂ, ਦੋ ਘੱਟ ਸੱਤਰ ਹਜ਼ਾਰ ਦੀ ਮਹੀਂ ਦੇਣੀ ਜੇ ਬਸ,
ਸਹੀ ਗੱਲ, ਸਹੀ ਗੱਲ।
ਅਠਾਹਠ ਹਜ਼ਾਰ ਦੀ ਝੋਟੀ ਦੇ ਦਿੱਤੀ, ਪਰ ਪਿੱਛੋਂ ਨਹੀਂ ਕੋਈ ਦੇਖਦਾ, ਭਾਵੇਂ
ਠੀਕ ਹੈ ਬਾਈ।
ਨਹੀਂ ਦਿੰਦਾ।
ਸਾਉਣ ਜਿੰਨਾ ਮਰਜ਼ੀ ਮੰਦਾ ਆ ਜੇ, ਜੋ ਮਰਜ਼ੀ।
ਲਓ ਜੀ ਵੱਛੀ ਆ ਗਈ ਦੂਜਾ ਸੂਆ ਡੱਬੀ ਰਾਤ ਦੀ ਸੂਈ ਜੇ।
ਤੇ ਵਹਿੜਾਂ? ਠੀਕ ਜੀ।
ਇਹ ਵੀ ਚੰਨ ਵੀਰ ਨੇ ਦਵਾਈ ਜੇ ਕਾਲਾ ਕੁੜੀ ਇਹਨੇ
ਹਾਂਜੀ। ਚੱਲ ਤਾਂ ਜਾਂਦੀ ਬੜੇ ਚਿਰ ਬਾਅਦ।
ਆ
ਵੈੜ ਵੀਰ ਤੁਹਾਨੂੰ ਪਤਾ ਅਸੀਂ ਨਾ ਗਾਵਾਂ ਸਾਡੀਆਂ ਪਹਿਲੀਆਂ ਵੀ ਕੱਢ ਕੇ ਵੇਖ ਲਏ, ਜੇ ਗਾਂ ਲੈਣੀ ਤੇ ਥੋੜੀ ਚੰਗੀ ਲੈਣੀ ਆ, ਤੇ
ਵੀਰ ਜੀ
ਠੀਕ ਜੀ।
ਵੱਛੀਆਂ ਲੈਣੀਆਂ ਸ਼ੁਰੂ ਕਰਤੀਆਂ ਆ।
ਠੰਡਾ ਮੌਸਮ ਆ ਗਿਆ, ਗਾਂ ਲਿਆ ਕਰਨੀ ਆਪਾਂ।
ਹੁਣ ਇੱਕ ਦੋ ਹਰ ਵੀਰ ਚ ਪਿਆ ਕਰਨਗੀਆਂ, ਪਰ ਵੱਛੀ ਲੈਣੀ ਨਸਲੀ ਚੰਗੀ,
ਹਿਸਾਬ ਲਾ ਲਓ ਬ੍ਰੇਕ ਤੇ।
ਵੱਡੀ ਵੱਛੀ ਆ ਤੇ ਕੱਲ ਦੀ ਸੂਈ ਆ ਵੀਰ, ਕੱਲ ਐਕ ਵੇਲੇ ਜੇਰ ਸੁੱਟੀ ਵੱਛੀ, ਕੋਈ ਦੋ ਤਿੰਨ ਦੋ ਕੁ ਚਵਾਈਆਂ ਹੋਈਆਂ, ਇੱਕ ਰਾਤੀ ਸ਼ਾਮੀ ਹੋਈ ਜੇਰ
ਠੀਕ ਜੀ।
ਇੱਕ ਰਾਤੀ ਚਵਾਈ ਤੇ ਇੱਕ ਸਵੇਰੇ ਚਵਾਈ ਕੀਤੀ ਵੀ, ਦੋ ਚਵਾਈਆਂ ਕੀਤੀਆਂ ਨੇ।
ਸੁੱਟ ਕੇ।
ਠੀਕ ਜੀ।
ਬਾਕੀ ਦੁੱਧ ਗਾੜੀ ਕੋਈ ਵੇਖ ਲੈ ਕਿੰਨਾ ਰੰਗ ਰੂੰਗ ਚੰਗਾ ਵਧੀਆ ਵਹਿੜ ਆ, ਐਚ ਐਫ ਵਹਿੜ ਆ,
ਦੂਜਾ ਸੂਆ, ਮੂੰਹੋਂ ਛੇ ਦੰਦ ਜੇ, ਬਿਲਕੁਲ ਤਾਜ਼ੀ ਹੈ,
ਮਗਰ ਵੱਛਾ ਜੇ। ਇਹ ਵੀ ਚੰਨ ਵੀਰ ਨੇ ਦਵਾਈ ਤੇ ਚਲੋ ਵੀਰ ਵੀ ਮਾਨ ਕਰਦੇ ਸਾਡਾ।
ਠੀਕ ਬਾਈ।
ਬਿਲਕੁਲ ਜਾਇਜ਼ ਵੀਰ ਭਾਅ ਨਾਲ ਵੀ ਵੱਛੀ ਦੇ ਦਾਂਗੇ।
ਬਹੁਤ ਸੋਹਣੀ ਵੈੜ, ਥਣ ਥੁਣ ਲੱਗਾ ਵਧੀਆ।
ਹਾਂਜੀ ਹਾਂਜੀ, ਮਗਰ ਵੱਛਾ ਵੀਰ ਜੀ,
ਏਡੇ ਜੜੈਣ ਵਾਲੀ ਵੀਰ, ਇਹੋ ਜਿਹੀ ਵੱਛੀ ਦਾ ਲੋਕੀ ਪੈਂਹਠ ਸੱਤਰ ਮੁੱਲ ਕਰਦੇ, ਪਰ ਭਾਅ ਨਾ ਦੇਵਾਂਗੇ ਜਾਇਜ਼।
ਧਿਆਨ ਮਗਰ ਵੱਛਾ ਵੀਰ ਜੀ, ਰਾਤ ਦੀ ਸੂਈ ਜੇ।
ਆਇਓ। ਠੀਕ।
ਹਾਂਜੀ, ਦੱਸੋ ਮਣੇ ਵੀ ਮੁੱਲ।
ਮੁੱਲ ਵੀਰ ਬਿਲਕੁਲ ਲੈਣ ਦੇ ਸਤਵੰਜਾ ਹਜ਼ਾਰ ਦੀ ਵੱਛੀ,
ਡੱਬਾ ਵਛਾ ਆ ਗਿਆ।
ਕਾਲਾ ਡੱਬਾ
ਤੇ ਪਚਵੰਜਾ ਦੀ,
ਸਤਵੰਜਾ ਹਜ਼ਾਰ ਦੀ ਵੱਛੀ ਵੀਰ ਜੀ ਦੇ ਦਾਂਗੇ।
ਪਚਵੰਜਾ ਦੀ ਦੇਣੀ ਆ,
ਸਤਵੰਜਾ ਪਚਵੰਜਾ ਦੀ
ਪਚਵੰਜਾ ਦੀ।
ਪਚਵੰਜਾ ਦੇ ਦੇਣੀ ਆ,
ਠੀਕ ਹੈ ਬਾਈ ਜੀ।
ਵੱਛੀ ਲੈਣ ਦੇਣ ਹੋਣੀ ਆ।
ਦੇ ਦੇਣੀ ਆ ਪਚਵੰਜਾ ਦੀ
ਬਾਕੀ ਜਿਹੜੇ ਵੀਰ ਫੋਨ ਉਹੋ ਹੀ ਕਰੇ ਜਿਹਨੇ ਪਚਵੰਜਾ ਦੀ ਸਾਈ ਪਾਉਣੀ ਆ, ਇਹ ਵੀ
ਪਾਉਣੀ ਬਸ,
ਠੀਕ ਹੈ ਬਾਈ।
ਉਹ 'ਚ ਹੁਣ ਘੱਟ ਨਹੀਂ ਹੋਣੀ, ਬਿਲਕੁਲ ਜਾਇਜ਼ ਵੱਡੀ ਵੱਛੀ ਆ, ਪਹਾੜ ਆ,
ਇਹ ਤੋਂ ਵੱਧ ਨਹੀਂ ਹੋਣਾ ਬਈ।
ਠੀਕ ਜੀ।
ਕਿਉਂਕਿ ਪਹਿਲੀ ਵੱਛੀ ਆ ਤਾਂ ਕਰਕੇ ਦੋ ਹਜ਼ਾਰ ਰੋਟੀ ਰੱਖ ਕੇ ਦੇ ਦਿੱਤੀ ਆ, ਤੇ ਪਰ ਪਚਵੰਜਾ ਦੀ ਵੱਛੀ ਪਿੱਛੋਂ ਨਹੀਂ
ਦੂਜਾ ਸੂਆ ਆ
ਹਜੇ ਤਾਜ਼ੀ ਸੂਈ, ਨਵਾਈ ਨੁਈ ਤਾਂ ਨਹੀਂ ਨਹੀਂ
ਕੋਈ ਦਿੰਦਾ ਵੀਰ। ਪਿੱਛੇ ਵੱਛੀ ਦਾ ਪਝੱਤਰ ਮੰਗਦੇ ਸੀ, ਏਡੀ ਜ਼ਿਆਦਾ ਚੰਗੀ ਆ।
ਠੀਕ ਹੈ ਬਾਈ ਜੀ।
ਵੀਰ ਜੀ, ਇਹਨਾਂ ਦੀ ਵੱਛੀ ਪਿੱਛੋਂ ਨੂੰ ਲੈਣ ਵਾਲੀ ਆ
ਪਹਿਲਾ ਸੂਆ ਕੋਈ ਅਠਾਰਾਂ ਵੀਹ ਕਿਲੋ ਚੱਲੀ ਆ, ਪਰ ਕੋਈ ਆਪਣੀ ਸਮਝ ਕਰਕੇ ਲਵੇ।
ਲਵੇ।
ਠੀਕ ਹੈ ਬਾਈ ਜੀ।
ਹਾਂ, ਇਹ
ਤੇ ਪਚਵੰਜਾ ਹਜ਼ਾਰ ਦੀ ਵੱਛੀ ਤੇ ਦੋ ਘੱਟ ਸੱਤਰ ਮੱਝ ਤੇ ਇੱਕ
ਦੋ ਘੱਟ ਦੀ ਮਾਈ ਤੇ ਇੱਕ ਪੈਂਤੀ ਦੀ,
ਇੱਕ ਪੈਂਤੀ ਦਾ ਨਗੀਨਾ ਵੱਡਾ।
ਪੈਂਤੀ ਆ ਵੱਡੀ।
ਇੱਕ ਪੈਂਤੀ ਦਾ ਨਗੀਨਾ ਹੀ ਇਹ ਵੱਡਾ ਨੀਲੀ ਦਾ।
ਠੀਕ ਹੈ ਜੀ, ਠੀਕ ਹੈ ਭਾਈ। ਇਹ ਬਣਦਾ ਵੀ ਇਹ ਬਣਦਾ।
ਹਾਂਜੀ, ਮੰਨਦਾ ਹੀ ਹੈ ਨਾ।
ਜਾਇਜ਼
ਠੀਕ ਜੀ। ਤੇ ਤੇ ਨਹੀਂ ਪਸ਼ੂ ਬਾਈ ਕੋਲ ਬਹੁਤ ਸੋਹਣੇ, ਤੇ ਲਾਈਕ ਕਮੈਂਟ ਸ਼ੇਅਰ ਦੱਬ ਕੇ ਕਰੋ ਤੇ ਵਧੀਆ
ਤੇ
ਪਿਆਰ ਦਿਆ ਕਰੋ, ਪਿਆਰ।
ਗੱਲਬਾਤ ਜੀ।
ਪਿਆਰ ਦਿਆ ਕਰੋ ਵੱਧ ਤੋਂ ਵੱਧ ਤੇ ਮਈਆਂ ਉਨੀਆਂ ਵੱਧ ਆਉਣ।
ਹਾਂ,
ਠੀਕ ਜੀ।
ਮਈਆਂ ਵੱਧ ਤੋਂ ਵੱਧ ਗਾਈਆਂ ਵੀ ਆਪਣੇ ਨਾਲ ਆਇਆ ਕਰਨਗੀਆਂ।
ਇਹ ਤਿੰਨ ਡੰਗਰ ਆ, ਜਿਹੜਾ ਬੰਦਾ ਰੱਖ ਲੂ ਨਾ, ਉਹਨੂੰ ਬਾਹਰ ਜਾਣ ਦੀ ਲੋੜ ਨਹੀਂ ਪੈਣੀ ਕਿਤੇ।
ਹਾਂਜੀ, ਸਹੀ ਗੱਲ ਜੀ,
ਹਾਂਜੀ, ਜੇ ਸਮਝਣਾ ਕੰਮ ਚਲਾਓ, ਕਮੇਟੀ ਪਾ ਲੇ, ਰੋਟੀ ਪਾਣੀ ਚੰਗਾ ਭਲਾ ਨੂੰ ਮਿਲ ਸਕਦਾ ਵਾ।
ਇਸ ਤਰ੍ਹਾਂ ਦੇ ਆ,
ਸਹੀ ਗੱਲ ਬਾਈ ਜੀ।
ਐਡੇ ਜ਼ਿਆਦਾ ਜਾਨਵਰ ਚੰਗੇ ਆ ਤੇ ਭਾਲ ਆ।
ਹਾਂ,
ਤੇ ਮਈਆਂ ਆਪਣੇ ਕੋਲ ਇੱਕ ਦੋ ਇੱਕ ਦੋ ਹਰ ਵਕਤ ਵੀਰ ਜੀ ਹੁੰਦੀ ਆ, ਪਰ ਜਿਹੜਾ ਕੋਈ ਵੀਰ ਭਰਾ ਆਉਂਦੇ ਆ ਘਰ ਤੋਂ, ਹੁਣ ਚਲੋ ਲੰਮਾ ਟਾਈਮ ਹੋ ਗਿਆ ਆ ਵੀਡੀਓ ਪਾਉਂਦੇ ਨੂੰ, ਤੇ ਜਿਹੜੇ ਜਿਨ੍ਹਾਂ ਕੋਲ ਤਿੰਨ ਤਿੰਨ ਸੂਏ ਹੋ ਗਏ ਮਈਆਂ ਜਾਂਦੀਆਂ, ਪੱਕੇ ਬੰਦੇ ਫਿਰ ਇਦਾਂ ਮਹੀਂ ਮੰਗਾ ਲੈਂਦੇ ਆ, ਉਹਨਾਂ ਨੂੰ ਕਿਸੇ ਦੇ ਘਰੋਂ ਮਹੀਂ ਲਈਏ ਸਿੱਧੀ ਘੱਲ ਦੇਈਦੀ।
ਠੀਕ ਹੈ ਬਾਈ, ਠੀਕ ਜੀ। ਹਾਂਜੀ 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 ਹਾਂਜੀ।
ਫੋਟੋ ਪਾ ਕੇ ਉਹਦੇ ਹੀ ਲਾਈਂਦੇ ਵੀ ਜੀ।
ਠੀਕ ਹੈ ਬਾਈ, ਉਹ ਤੋਂ ਗੱਲ ਜੀ।
ਕਈ ਆਪਣੇ ਕੋਲ ਹਫਤਾ ਹਫਤਾ ਖਲੋ ਜਾਂਦੇ ਆ, ਕਹਿੰਦੇ ਵੀ ਮਹੀਂ ਤੇਰੇ ਕੋਲ ਲੈਣੀ ਆ, ਜਿਹੜੇ ਪੱਕੇ ਬੰਦੇ ਆਪਣੇ ਗਾਹਕ ਆ।
ਠੀਕ ਹੈ ਬਾਈ ਜੀ, ਠੀਕ ਹੈ ਜੀ।
ਤੇ ਇਦਾਂ ਕਰਕੇ ਫਿਰ ਜਾਨਵਰ ਜਦੋਂ ਆਉਂਦੇ ਆ ਤੇ ਬਹੁਤ ਜ਼ਿਆਦਾ ਵੇਚੀ ਜਾਈਦੀ, ਸਾਫ ਸੁਥਰਾ ਮਾਲ, ਥੋੜੀ ਮਹੀਂ ਸਾਫ ਲਈਦੀ ਆ, ਕੱਲਾ ਨਫੇ ਨੂੰ ਨਹੀਂ ਪਾਈਦਾ
ਹਾਂਜੀ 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 ਹਾਂਜੀ।
ਨਫਾ ਨੂੰ ਦੇਗਾ
ਸਹੀ ਗੱਲ,
ਵੀ ਆਪਣਾ ਨਫਾ ਲੈ ਲਈਏ। ਇਹ ਆਖੀਦਾ ਵੀ ਅਗਲੇ ਨੂੰ ਡੰਗਰ ਤੋਂ ਕੀ ਨਫਾ ਹੁੰਦਾ,
ਸਹੀ ਸਹੀ ਗੱਲ ਜੀ,
ਕਾ ਸ਼ਾਇਦ ਚੀਜ਼ ਪੱਲੇ ਪਵੇ, ਗੱਲ ਬਣੇ ਕੇ ਕਰਦਾ
ਉਹਨੂੰ ਵੀ ਫਾਇਦਾ ਹੋਵੇ।
ਗਾਹ ਵੀ ਜੀ ਪੈਸੇ ਦੀ ਪਰਵਾਹ ਨਹੀਂ ਕਰਦਾ, ਪਿਆਰ ਕਰਦਾ।
ਬਿਲਕੁਲ ਸਹੀ ਗੱਲ ਜੀ।
ਤੇ
ਹੁਣ ਵੀਰ ਅਸੀਂ ਜ਼ਿਆਦਾ ਨਹੀਂ ਕਹਿੰਦੇ, ਆਹ ਮਹੀਂ ਜੇ ਅੱਠ ਕਿਲੋ ਵੀ ਦੁੱਧ ਦੇਈ ਜਾਵੇ ਨਾ, ਅੱਠ ਕਿਲੋ ਵੀ, ਸਾਰਾ ਸੂਆ ਚੋਵੇ, ਪੰਜਾਹ ਪਚਵੰਜਾ ਦੀ ਤੋਕੜ ਵਿਕਣੀ ਕੱਟੀ ਸਮੇਤ।
ਹਾਂਜੀ ਹਾਂਜੀ। ਸਹੀ ਗੱਲ, ਸਹੀ ਗੱਲ।
ਦੁੱਧ ਦੇਣਾ ਇਹਨੇ ਵੱਧ, ਜਿਹੜਾ ਜਾਇਜ਼ ਆ ਉਹ ਆ ਦੁੱਧ ਸੇਵਾ ਦਾ।
ਹਾਂ, ਸਹੀ ਗੱਲ ਆ। ਸੇਵਾ ਦਾ ਦੁੱਧ ਆ ਤੇ ਇਹ ਨਾ ਓਏ ਮੈਂ ਬਰਾਂਡੇ ਬੰਦ ਬੰਬਾਰ ਕਰਕੇ ਹਨਾ,
ਨਾ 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 ਵੀ ਜੀ, ਆ ਹਾਂ,
ਬਿਲਕੁਲ ਬਿਲਕੁਲ ਵੀਰ,
ਤੇ
ਸੇਵਾ ਕਰਨੀ ਪੈਣੀ ਜੇ,
ਇਹ ਥੋੜਾ
ਗਾਰੇ ਪਾਉਂਦਾ ਸੇਵਾ ਨਾ ਕਰੇ ਘਰ ਜਾ ਕੇ ਆਪ ਮੇਲਿਆਂ
ਸੇਵਾ ਕਰਨੀ ਪੈਣੀ ਜੇ।
ਵੀ
ਤੁਰਿਆ ਫਿਰੇ।
ਹਾਂ
ਆ ਮੇਲਿਆਂ ਤੁਰਿਆ ਫਿਰ ਤੇ ਫੋਨ ਕਰੀ ਜਾਣਾ ਮਗਰ, ਇਹ ਨੀ ਦੁੱਧ ਨਹੀਂ ਦੇਂਦੀ, ਇਹ ਦੁੱਧ ਨਹੀਂ
ਹਾਂ
ਹਾਂ,
ਦੇਂਦੀ।
ਆਹੋ, ਬਾ ਮੇਲਿਆਂ ਤੁਰਿਆ ਫਿਰੇ ਰਮਾਨ ਨਾਲ।
ਸੇਵਾ ਕਰਨੀ ਪੈਣੀ ਵੀਰ ਜੀ। ਇਹਨਾਂ ਨੂੰ ਵੀਰ ਚੈੱਕ ਵੀ ਕਰਾਉਣਾ ਪੈਂਦਾ, ਸਭ ਕੁਝ ਕਰਨਾ ਪੈਂਦਾ ਆ।
ਸਹੀ ਗੱਲ ਆ।
ਵੰਡ ਜਲ ਜੁਲ ਦੇਣੀ ਪਈ ਸਭ ਦੇਣਾ ਪੈਂਦਾ ਜੇ।
ਗਾੜੀ ਅਸੀਂ ਇਹ ਗੱਲ ਕਹਿੰਦੇ ਵੀ ਜੇ ਡੰਗਰ ਲੱਲਿਆ ਨਾ ਤੇ ਦਿਲ ਨਾ ਛੱਡੋ, ਸੇਵਾ ਕਰੋ ਉਹਦੀ।
ਹਾਂ, ਸਹੀ ਗੱਲ ਜੀ, ਬਿਲਕੁਲ।
ਆਹੋ, ਦੁੱਧ ਦੇਣਾ ਦੇਣਾ ਜੀ
ਅਜੇ ਸਵੇਰ ਦਾ ਟਾਈਮ, ਪੱਠੇ ਕੁੱਟ ਕੇ ਪਾਉਣ ਤੇ ਬੇਸ਼ੱਕ ਕੋਈ ਨਹੀਂ ਖਾਦੋ ਵੀ ਇਹਨਾਂ ਆਪਣੇ ਜਾਂ ਭੁੱਖੇ ਖਲੋਤੇ ਜਾਂ ਕੀ ਕਰਦੇ ਆ।
ਸਵੇਰ ਦਾ ਠੀਕ ਠੀਕ ਆ, ਵੇਖ ਲਓ।
ਆਹੋ
ਉਹ ਖਾਲੀ ਖਰਲੀ
ਜਿਹੜੀ ਗੱਲ ਆ।
ਆਹੋ, ਵਿਖਾਓ ਇੱਕ ਹੁੰਦਾ ਵੀ ਡੰਗਰ ਭੁੱਖੇ ਖਲੋਤੇ ਜਾਂ ਖਾਂਦੇ ਨਹੀਂ ਗੇ, ਇਹ ਪੈਣ ਵਾਲੇ ਆ।
ਤੇ। ਹਾਂਜੀ ਹਾਂਜੀ।
ਅਰੇ ਪੱਠੇ ਪੱਠੇ ਬਣੇ ਲੈ ਕੇ ਆਏ।
ਤੇ ਪੱਠੇ ਪਾਉਣ ਵਾਲੇ ਸਵੇਰ ਦਾ ਟਾਈਮ ਹੈ ਅਜੇ, ਨੌ ਦਾ ਟਾਈਮ ਹੋਇਆ।
ਹਾਂਜੀ ਹਾਂਜੀ, ਨੌ ਵਜੇ ਹਲੇ।
ਬਿਲਕੁਲ ਜੈ ਵੀਰ, ਫਿਰ ਸਭ ਤੇ ਵੀਡੀਓ ਪਾ ਦਈਏ, ਫਿਰ ਜਿਹੜਾ ਕੋਈ ਵੀਰ ਭਰਾ ਫਿਰ ਘਰ ਆਉ ਜਾਂਦੇ ਆ ਤੇ ਗੱਲ ਆ ਜਾਣਾ ਤੇ ਵੀਰ ਦੋ ਹਜ਼ਾਰ ਦੋ ਹਜ਼ਾਰ ਰੋਜ਼ ਵਿਕੀ ਜਾਂਦੇ ਆ।
ਸਹੀ ਗੱਲ ਜੀ। ਠੀਕ ਹੈ ਬਾਈ ਜੀ।
ਹਾਂਜੀ, ਤੇ ਫੋਨ ਨੰਬਰ ਆਪਣਾ ਹੈਗਾ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ Mana ਦੇ ਪਿੰਡ ਭੋਮ।
ਹਾਂਜੀ, ਪਿੰਡ ਭੋਮਾ।
ਹਾਂਜੀ
ਤੇ ਲਾਈਕ ਕਮੈਂਟ ਸ਼ੇਅਰ ਮੇਰੇ ਭਰਾ ਸਾਰੇ ਦੱਬ ਕੇ,
ਪਿਆਰ ਦਿਆ ਕਰੋ, ਪਿਆਰ।
ਹਾਂਜੀ।
ਵੱਧ ਤੋਂ ਵੱਧ ਲਾਈਕ ਮਾਰੋ ਆ ਝੋਟੀ ਵਾਸਤੇ।
ਹਾਂਜੀ ਹਾਂਜੀ
ਤੇ ਨੀਲੀ ਝੋਟੀ ਪੂਰੀ ਵਧੀਆ ਲੱਗੀ ਤੇ ਨੀਲੀ ਦਾ ਮਾਲ ਸਿਆਲ ਸ਼ੁਰੂ ਹੋ ਜਾਊਗਾ ਆਉਣਾ ਤੇ ਵਧੀਆ ਝੋਟੀਆਂ ਕੱਟੀਆਂ ਆਉਣਗੀਆਂ।
ਹਾਂਜੀ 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 ਹਾਂਜੀ।
ਬੜੀ ਬੜੀ ਵੀਰ ਜਬਰ ਜਬਰ ਮੈਂ ਲਿਆਈ ਦੀ ਆ, ਪਰ ਇਹ ਆਹ ਝੋਟੀ ਦਾ ਨਹੀਂ ਕੋਈ ਬੰਨਾ ਜਿਹੜੀ ਆਹ ਚੰਗੀ ਝੋਟੀ ਨਾ, ਇਹਦਾ ਨਹੀਂ ਜੇ ਕੋਈ ਮੁੱਲ, ਏਡੀ ਜ਼ਿਆਦਾ ਚੰਗੀ,
ਸਹੀ ਗੱਲ ਬਾਈ। ਵੇਖੋ ਲੇਵਾ ਪੂਰਾ ਵਧੀਆ।
ਦੇਖੋ ਮੇਰੀ ਝੋਟੀ, ਅਰੇ ਮੇਰੀ ਝੋਟੀ ਅੱਠ ਦਿਨ ਨਹੀਂ ਹੁੰਦੀ, ਲਾ ਦੋ ਮੇਲੇ, ਲਾ ਦੋ ਮੇਲੇ।
ਸਹੀ ਗੱਲ, ਸਹੀ ਗੱਲ, ਸਹੀ ਗੱਲ।
ਬਹੁਤ ਜ਼ਿਆਦਾ ਠੰਡੇ ਤੇਰੀ ਕੱਟੀ।
ਠੀਕ ਆ ਬਾਈ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।